ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਸਲਫਾਸ ਭਾਗ 11। ਫਰਵਰੀ ਦਾ ਮਹੀਨਾ ਸੀ। ਮਹੀਨਾ ਮੁੱਕਣ ਵਾਲਾ ਹੀ ਸੀ। ਕਣਕਾਂ ਨੂੰ ਦੋਦੇ ਪੈਣ ਲੱਗੇ ਸਨ। ਖੇਤਾਂ ਵਿੱਚ ਚਾਰੇ ਪਾਸੇ ਖੜੀਆਂ ਕਣਕਾਂ ਇਉਂ ਲੱਗਦੀਆਂ ਜਿਵੇਂ ਹਰਾ ਸਮੁੰਦਰ ਠਾਠਾਂ ਮਾਰ ਰਿਹਾ ਹੋਵੇ। ਹਵਾ ਵਗਦੀ ਤਾਂ ਸਮੁੰਦਰ ਦੀਆਂ ਲਹਿਰਾਂ ਵਾਂਗ ਹੀ ਕਣਕ ਝੂਮਦੀ। ਜੱਟ ਆਪਣੇ ਖੇਤਾਂ ਵਿੱਚ ਜਾ ਕੇ ਕੋਈ ਕੱਖ ਪੱਠਾ ਲੈ ਕੇ ਆਉਂਦਾ ਤਾਂ ਉਹਨਾਂ ਦੇ ਮਨ ਵਿੱਚ ਵੀ ਸਰੂਰ ਦੀ ਇੱਕ ਪੰਡ ਜਿਹੀ ਬੰਨ੍ਹੀ ਜਾਂਦੀ। ਸੁਆਣੀਆਂ ਆਪਣੇ ਘਰਾਂ ਨੂੰ ਲਿਪ ਪੋਚ ਰਹੀਆਂ ਸਨ। ਨਵੀਂ ਬਹੂ ਵਾਂਗ ਕਣਕ ਦੀ ਉਡੀਕ ਹੋਣ ਲੱਗੀ ਸੀ। ਪਰ ਕੁਦਰਤ ਦੇ ਰੰਗ ਬਹੁਤ ਨਿਆਰੇ ਹਨ। ਇਹਨਾਂ ਦਿਨਾਂ ਵਿੱਚ ਮੀਂਹ ਦੀ ਲੋੜ ਤਾਂ ਹੁੰਦੀ ਹੈ, ਪਰ ਇੰਨੀ ਨਹੀਂ। ਇੰਨਾ ਮੀਂਹ ਪਿਆ ਕਿ ਹਟਣ ਦਾ ਨਾਂ ਹੀ ਨਾ ਲਵੇ। ਦੋ ਕੁ ਦਿਨ ਤਾਂ ਲੋਕ ਵਾਹਵਾ ਖੁਸ਼ ਹੋਏ, ਆਖ ਰਹੇ ਸਨ, ਵਾਹ ਬਈ ਦਾਤਿਆ, ਲਾ ਤੇ ਰੰਗ, ਐਤਕੀਂ ਮੋਟਾ ਦਾਣਾ ਪਊ ਬਈ ਬੱਲੀਆਂ 'ਚ। ਪਰ ਤੀਜਾ ਦਿਨ, ਚੌਥਾ ਦਿਨ, ਇਹ ਤਾਂ ਪੂਰੇ 7 ਦਿਨਾਂ ਦੀ ਝੜੀ ਸੀ। ਛੜਾਕੇ ਦਾ ਮੀਂਹ ਵੀ ਨਹੀਂ ਸੀ, ਬਸ ਨਿੱਕੀ ਕਣੀ ਵਰ੍ਹਦੀ ਤੇ ਵਰ੍ਹਦੀ ਹੀ ਤੁਰੀ ਜਾਂਦੀ। ਗੂੰਗੇ ਬੱਦਲਾਂ ਵਿੱਚੋਂ ਪਾਣੀ ਲਗਾਤਾਰ ਡਿੱਗ ਰਿਹਾ ਸੀ। ਨੀਵੇਂ ਖੇਤਾਂ ਵਿੱਚ ਤਾਂ ਪਾਣੀ ਭਰਨਾ ਹੀ ਸੀ, ਉੱਚਿਆਂ ਨੂੰ ਵੀ ਮਾਰ ਕਰ ਗਿਆ। ਕੋਈ ਖੇਤ ਅਜਿਹਾ ਨਹੀਂ ਬਚਿਆ ਜਿਸ ਦੀਆਂ ਬੱਲੀਆਂ ਪਾਣੀ ਵਿੱਚ 10 ਦਿਨ ਨਾ ਡੁੱਬੀਆਂ ਹੋਣ। ਬੱਲੀਆਂ ਕਾਲੀਆਂ ਪੈ ਗਈਆਂ, ਦੋਦੇ ਵਿੱਚੇ ਮੱਚ ਗਏ, ਜਿਵੇਂ ਬੱਚਾ ਪੇਟ ਅੰਦਰ ਹੀ ਮਰ ਜਾਂਦਾ ਹੋਵੇ। ਐਤਕੀਂ ਸੰਤੇ ਦੀ ਆਪਣੀ 10 ਕਿੱਲੇ ਜ਼ਮੀਨ ਸੀ। 2 ਕਿੱਲੇ ਵਿੱਚ ਹੋਰ ਛੋਟੀਆਂ-ਮੋਟੀਆਂ ਫਸਲਾਂ ਸਨ, ਪਸ਼ੂਆਂ ਲਈ ਕੱਖ ਸਨ, ਸਭ ਮਾਰਿਆ ਗਿਆ। ਮੁਕੰਦ ਛੀਂਬੇ ਵਾਲੀ 10 ਕਿੱਲੇ ਜ਼ਮੀਨ ਉਹ ਉੱਚੇ ਥਾਂ ਸੀ। ਉੱਥੇ ਅੱਧੀ ਫਸਲ ਮਸਾਂ ਵਾਹਵਾ ਹੋਈ। ਮੁਕੰਦ ਨਾਰਾਜ਼ ਸੀ, ਕੀ ਕਰਦਾ ਸੰਤਾ, ਕੁਦਰਤ ਨੇ ਹੀ ਮਾਰ ਦਿੱਤੇ। ਉਹਦੀ ਆਪਦੀ ਸਾਰੀ ਫਸਲ ਬਰਬਾਦ ਹੋ ਗਈ। ਫੇਰ ਇਹ ਕਰੋਪੀ 2-4 ਘਰਾਂ ਉੱਤੇ ਵਾਪਰੀ ਹੋਵੇ ਤਾਂ ਕਹਿ ਦਈਏ ਰੱਬ ਨੇ ਸਾਰਾ ਪਿੰਡ ਮਾਰ ਦਿੱਤਾ। ਇਕੱਲਾ ਥੰਮਣ ਵਾਲਾ ਕੀ, ਨੇੜੇ ਤੇੜੇ ਦੇ ਅਨੇਕਾਂ ਪਿੰਡ ਬਰਬਾਦ ਹੋ ਗਏ ਸਨ। ਐਤਕੀ ਦੀ ਫਸਲ ਚੰਗੀ ਲੱਗ ਜਾਂਦੀ ਤਾਂ ਕੁੜੀ ਦਾ ਵਿਆਹ ਚੰਗਾ ਹੋ ਜਾਂਦਾ। ਜੰਗੀਆਣੇ ਵਾਲੇ ਹਾੜ੍ਹ ਦਾ ਵਿਆਹ ਕਢਵਾ ਕੇ ਲੈ ਗਏ ਸਨ। ਗੇਲੋ 27 ਸਾਲਾਂ ਦੀ ਹੋ ਚੁੱਕੀ ਸੀ। ਹੋਰ ਕਿੰਨਾ ਕੁ ਚਿਰ ਬੈਠੀ ਰਹਿੰਦੀ ਉਹ ਪਿਓ ਦੇ ਘਰ। ਜ਼ਮਾਨਾ ਮਾੜਾ ਹੈ, ਕੁਆਰੀ ਕੁੜੀ ਨੂੰ 100 ਬਿੱਜ ਪੈਂਦੀ ਹੈ। ਨਾਲੇ ਕੁੜੀ ਨੇ ਕਿਹੜਾ ਮੂੰਹੋਂ ਬੋਲ ਕੇ ਆਖ ਦੇਣਾ ਹੁੰਦਾ ਹੈ। ਮਾਪੇ ਅੰਨ੍ਹੇ ਨਹੀਂ ਹੁੰਦੇ। ਕੁੜੀ ਦਾ ਮੂੰਹ ਦੱਸ ਦਿੰਦਾ ਹੈ ਕਿ ਉਹ ਹੁਣ ਮੁਰਝਾਉਣ ਲੱਗ ਪਿਆ। ਕੁੜੀ ਦੇ ਵਿਆਹ ਦੀ ਇੱਕ ਉਮਰ ਹੁੰਦੀ ਹੈ, ਇਹ ਉਮਰ ਟੱਪ ਗਈ ਫੇਰ ਤਾਂ ਮਾੜਾ ਹੀ ਮਾੜਾ ਹੈ।
ਪਿਓ ਸਾਹਮਣੇ ਤਾਂ ਕੀ ਬੋਲਦੀ ਗੇਲੋ, ਭਾਈ ਭਰਜਾਈਆਂ ਨੂੰ ਵੀ ਉਹ ਕੀ ਦੱਸਦੀ। ਇੱਕ ਦਿਆਲੋ ਮਾਂ ਹੀ ਉਹਦੀ ਸੱਚੀ ਹਮਦਰਦਣ ਸੀ। ਆਖਦੀ, ਮੇਰੇ ਨਾਲ ਦੀਆਂ ਸਾਰੀਆਂ ਕੁੜੀਆਂ ਵਿਆਹੀਆਂ ਗਈਆਂ ਮਾਂ, ਇੱਕ ਮੈਂ ਹੀ ਰਹਿ ਗਈ ਬਸ। ਕਦੇ ਚੜ੍ਹੇ ਸਾਹੀਂ ਘਰ ਆ ਕੇ ਦੱਸਦੀ, ਬੇਬੇ, ਬਿਸ਼ਨੇ ਦੀ ਛਿੰਦੋ ਕੋਲ ਮੁੰਡਾ ਏ, ਪਹਿਲਾਂ ਇੱਕ ਕੁੜੀ ਸੀ, ਦੇਖ ਲੈ ਅਸੀਂ ਇਕੱਠੀਆਂ ਖੇਡਦੀਆਂ ਹੁੰਦੀਆਂ। ਹੁਣ ਤੂੰ ਮੰਗੀ ਤਾਂ ਹੋਈ ਐ, ਬਸ ਇੱਕ ਵਿਆਹ ਹੀ ਵਿਆਹ ਬਾਕੀ ਐ। ਮੁੰਡੇ ਕੰਮੀਂ ਧੰਦੀ ਰਹਿੰਦੇ ਨੇ, ਤੇਰਾ ਪਿਓ ਐ ਬਸ ਤੇਰਾ ਸੋਚਣ ਵਾਲਾ, ਉਹ ਵੀ ਕੀ ਕਰੇ। 3 ਸਾਲ ਹੋ ਗਏ ਫਸਲਾਂ ਮਰਦੀਆਂ ਨੂੰ, ਆਹ ਚੌਥਾ ਸਾਲ ਸੀ, ਫੇਰ ਮਰ ਗਈ ਕਣਕ। ਵਿਆਹ ਪੈਸਿਆਂ ਨਾਲ ਹੁੰਦੇ ਨੇ ਧੀਏ, ਪੈਸਾ ਹੁਣ ਕਿੱਥੋਂ ਆਵੇ? ਦਿਆਲੋ ਘਰ ਦਾ ਰੋਣਾ ਲੈ ਕੇ ਬਹਿ ਗਈ। ਕੀ ਫੇਰ ਮੈਂ ਐਂ ਹੀ ਬੈਠੀ ਰਹੂੰਗੀ? ਹੋਰ ਕੰਮਾਂ ਵਾਰੀ ਕਿੱਥੋਂ ਆ ਜਾਂਦੇ ਨੇ ਪੈਸੇ? ਵੱਡੀ ਭਾਬੀ ਦੇ ਭਰਾ ਦਾ ਵਿਆਹ ਸੀ, ਉਦੋਂ ਕਿੱਥੋਂ ਆਇਆ ਸੀ ਪੈਸਾ? ਜਦੋਂ ਕਿੱਥੋਂ ਆਇਆ ਸੀ, ਹੁਣ ਤੈਨੂੰ ਕੀ ਦੱਸਾਂ ਭਾਈ, 1 ਕਿੱਲਾ ਜ਼ਮੀਨ ਗਹਿਣੇ ਧਰੀ ਆੜ੍ਹਤੀਏ ਕੋਲ। ਹੁਣ ਹੋਰ ਧਰ ਦਿਓ ਜ਼ਮੀਨ ਗਹਿਣੇ, ਮੈਨੂੰ ਕੇਰਾਂ ਤੋਰੋ ਘਰੇ, ਆਪੇ ਮਗਰੋਂ ਛੁਡਾਈ ਜਾਇਓ ਜ਼ਮੀਨਾਂ। ਗੇਲੋ ਨਿਸ਼ੰਗ ਹੋ ਕੇ ਬੋਲਣ ਲੱਗੀ। ਕੋਈ ਨਹੀਂ ਗੇਲੋ ਭਾਈ, ਜਰਾਂਦ ਕਰ, ਜਿੱਥੇ ਹੋਰ ਉੱਥੇ ਹੋਰ, ਬਸ ਹੁਣ ਤਾਂ ਦੰਦਾਂ 'ਚ ਜੀਭ ਐ। ਇੱਕ ਅੱਧਾ ਸਾਲ ਜਾਂਦਾ, ਤੈਨੂੰ ਵਿਆਹ ਦੇਣਾ, ਚਾਹੇ ਕੋਈ ਹੂਲਾ ਫੱਕੀਏ। ਦਿਆਲੋ ਠੰਡਾ ਛਿੜਕਣ ਲੱਗੀ। ਮੈਂ ਕੋਈ ਖੂਹ ਖਾਤਾ ਗੰਦਾ ਕਰ ਦੂੰਗੀ, ਮੈਥੋਂ ਮਿਹਣੇ ਨਹੀਂ ਸੁਣੇ ਜਾਂਦੇ। ਗੇਲੋ ਅੱਖਾਂ ਭਰੀ ਬੈਠੀ ਸੀ। ਕਿਉਂ, ਕੀ ਕਹਿ ਤਾ ਤੈਨੂੰ ਕੁਝ ਕਿਸੇ ਨੇ? ਆਪਦੀ ਨੂੰਹ ਰਾਣੀ ਤੋਂ ਪੁੱਛ ਲੈ। ਜਿਹੜਾ ਆਖਿਆ, ਜਿਹਨੂੰ ਇੰਨੀ ਖਰੀ ਪਿਆਰੀ ਬਣਾ ਰੱਖਿਆ ਤੂੰ, ਸਿਰ ਚੜ੍ਹਾ ਰੱਖਿਆ। ਕੀ ਆਖਤਾ ਤੈਨੂੰ ਉਹਨੇ? ਆਖਣ ਨੂੰ ਛੱਡਿਆ ਹੀ ਕੀ ਹੈ? ਫੇਰ ਵੀ ਮੁਕੰਦ ਛੀਂਬੇ ਦੇ ਮੁੰਡੇ ਦਾ ਨਾਂ ਲੈਂਦੀ ਸੀ, ਤਰਲੋਚਨ ਦਾ। ਅਖੇ ਉਹ ਤੇਰੇ ਕਰਕੇ ਆਉਂਦਾ ਘਰ। ਗੇਲੋ ਭੂਬਾਂ ਮਾਰ ਕੇ ਰੋਣ ਲੱਗੀ। ਰੋਂਦੀ ਰੋਂਦੀ ਕਹਿੰਦੀ, ਆਪਦੇ ਕੋਈ ਕੰਮ ਧੰਦੇ ਆਉਂਦਾ ਹੋਣਾ, ਮੈਂ ਉਹ ਤੋਂ ਭਲਾ ਕੀ ਲੈਣਾ? ਉਹਨਾਂ ਦੀ ਜ਼ਮੀਨ ਹੈ ਭਾਈ ਆਪਣੇ ਕੋਲ, ਅਗਲੇ ਨੇ ਆਉਣਾ ਹੀ ਹੈ। ਦਿਆਲੋ ਬੋਲੀ। ਨਾਲ ਦੀ ਨਾਲ ਨਮੋਸ਼ੀ ਜਿਹੀ ਮੰਨਣ ਲੱਗੀ। ਕਹਿੰਦੀ, ਬਹੂ ਦਾ ਕੋਈ ਰਾਹ ਨਹੀਂ ਕੁਛ ਪੰਜ ਤਿੰਨ ਕਹਿਣ ਦਾ। ਅਸੀਂ ਤੇਰੇ ਮਾਂ-ਪਿਓ ਬੈਠੇ ਆਂ, ਤੇਰੇ ਭਰਾ ਨੇ, ਉਹਨਾਂ ਦਾ ਕੋਈ ਰਾਹ ਨਹੀਂ। ਫੇਰ ਗੁੱਸਾ ਕੀਤਾ, ਮੈਂ ਤਾਂ ਹੁਣ ਗੁੱਤ ਪੱਟ ਦਿੰਨੀ ਆਂ ਭਰਾਵਾਂ ਪਿੱਟੀ ਦੀ। ਨਾ ਮਾਂ, ਤੂੰ ਭਾਬੀ ਨੂੰ ਕੁਛ ਨਾ ਬੋਲੀਂ। ਜਦੋਂ ਮੈਂ ਮਾਪਿਆਂ ਬਾਰ ਬੈਠੀ ਬੁੜ੍ਹੀ ਹੁੰਦੀ ਜਾਂਦੀ ਆਂ, ਅਗਲੇ ਨੇ ਤੋਹਮਤ ਲਾਉਣੀ ਹੋਈ, ਗਾਹਾਂ ਬਖਾਦ ਵਧੂਗਾ, ਗੁਆਂਢੀ ਸੁਣਨਗੇ। ਗੇਲੋ ਅੱਖਾਂ ਪੂੰਝ ਰਹੀ ਸੀ। ਦਿਆਲੋ ਦੇ ਮਨ ਨੂੰ ਉਦੋਂ ਦੀ ਹੀ ਅੱਗ ਲੱਗੀ ਪਈ ਸੀ। ਗੇਲੋ ਇੱਧਰ-ਉੱਧਰ ਹੋਈ ਤਾਂ ਉਹਨੇ ਕੈਲੇ ਦੀ ਬਹੂ ਕੋਲ ਗੱਲ ਛੇੜ ਲਈ। ਕਿਉਂ ਕੁੜੇ, ਤੂੰ ਆਖ ਤਾ ਕੁਝ ਗੇਲੋ ਨੂੰ, ਰੋਈ ਜਾਂਦੀ ਐ। ਕਿਉਂ ਬੇਬੇ, ਮੈਂ ਕੀ ਆਖਣਾ ਸੀ ਉਹਨੂੰ?
ਕਹਿੰਦੀ ਭਾਬੀ ਛਿੰਬਿਆਂ ਦੇ ਮੁੰਡੇ ਦਾ ਨਾਂ ਲੈਂਦੀ ਐ। ਨਾ ਬੇਬੇ, ਮੇਰੇ ਤਾਂ ਪੁੱਤ ਮਰ ਜਾਣ, ਮਸਾਂ ਜੱਗੋਂ ਖੱਟੇ ਐ। ਹਾਂ, ਇੰਨੀ ਗੱਲ ਜ਼ਰੂਰ ਹੋਈ ਸੀ। ਤਰਲੋਚਨ ਕੋਈ ਸੁਨੇਹਾ ਦੇਣ ਆਇਆ ਸੀ ਬਾਪੂ ਨੂੰ। ਮੈਂ ਕਿਹਾ ਇਹ ਮੁੰਡਾ ਤੁਰਿਆ ਫਿਰਦਾ ਰਹਿੰਦਾ, ਇਹਦਾ ਪਿਓ ਕਿਉਂ ਨਹੀਂ ਆਉਂਦਾ ਬਾਪੂ ਕੋਲ? ਬਸ ਇੰਨਾ ਆਖਿਆ ਸੀ। ਮੈਨੂੰ ਤਾਂ ਗੇਲੋ ਦਾ ਪਤਾ ਵੀ ਨਹੀਂ ਸੀ ਬੈਠੀ ਦਾ। ਸੁਣ ਲਿਆ ਹੋਣਾ। ਕੈਲੀ ਦੀ ਬਹੂ ਘਰ ਵਿੱਚ ਕਲੇਸ਼ ਪੈਣ ਤੋਂ ਡਰ ਗਈ। ਇਹ ਤਾਂ ਕੋਈ ਗੱਲ ਨਹੀਂ ਭਾਈ, ਦਿਆਲੋ ਨੂੰ ਤਸੱਲੀ ਹੋਈ, ਪਰ ਮਨ ਵਿੱਚ ਅਜੀਬ ਕਿਸਮ ਦੀ ਖਿਚੜੀ ਰਿੱਝਣ ਲੱਗੀ। ਉਸ ਦਿਨ ਵੱਡੀ ਰਾਤ ਤੱਕ ਦਿਆਲੋ ਤੇ ਸੰਤਾ ਸੁੱਤੇ ਨਹੀਂ। ਗੱਲਾਂ ਸਨ ਕਿ ਮੁੱਕਣ ਵਿੱਚ ਨਹੀਂ ਆ ਰਹੀਆਂ ਸਨ। ਪਹਿਲੀ ਗੱਲ ਤਾਂ ਕੈਲੀ ਦੀ ਬਹੂ ਤੋਂ ਹੀ ਤੁਰੀ। ਗੱਲ ਚਾਹੇ ਐਡੀ ਗੰਭੀਰ ਨਹੀਂ ਸੀ। ਬਹੂ ਸਿਰਫ ਛੀਂਬਿਆਂ ਦੇ ਮੁੰਡੇ ਦਾ ਨਾਂ ਲਿਆ ਸੀ। ਗੇਲੋ ਕੁਝ ਦਾ ਕੁਝ ਸਮਝ ਬੈਠੀ, ਪਰ ਗੱਲ ਗੰਭੀਰ ਬਹੁਤ ਸੀ। ਘਰ ਦੀ ਸਾਰੀ ਕਬੀਲਦਾਰੀ ਹੁਣ ਗੇਲੋ ਦੇ ਵਿਆਹ ਉੱਤੇ ਆ ਕੇ ਅਟਕ ਗਈ ਸੀ। ਸੰਤਾ ਝੇੜਾਂ ਕਰ ਰਿਹਾ ਸੀ ਕਿ ਰੱਬ ਵੀ ਸਾਲਾ ਕਿੰਨਾ ਵੈਰ ਪਿਆ ਹੋਇਆ ਏ। ਇਸ ਵਾਰ ਜੇ ਫਸਲ ਚੰਗੀ ਲੱਗ ਜਾਂਦੀ ਤਾਂ ਕੁੜੀ ਦਾ ਵਿਆਹ ਹੋ ਜਾਂਦਾ। ਜਿੰਨਾ ਚਿਰ ਕੁੜੀ ਬਾਰ ਵਿੱਚ ਬੈਠੀ ਐ, 100 ਗੱਲਾਂ ਹੋਣਗੀਆਂ। ਕਿਸੇ ਦਾ ਕੀ ਮੂੰਹ ਫੜ ਲੈਣਾ ਏ, ਚਾਹੇ ਕੋਈ ਕੁਝ ਵੀ ਆਖ ਦੇਵੇ। ਵਿਸਾਖੀ ਲੰਘੀ ਤੋਂ ਬਾਅਦ ਬਾਣੀਏ ਖੁੰਡੀਆਂ ਫੜ ਕੇ ਘਰ ਆਉਣ ਲੱਗਣਗੇ। ਕਸਤੂਰੀ ਅਤੇ ਨੌਹਰ ਦਾ ਪਤਾ ਨਹੀਂ ਕਿੰਨਾ ਪੈਸਾ ਦੇਣਾ ਹੋਵੇਗਾ। ਤੜਕੇ ਤੜਕੇ ਚਾਹ ਅਜੇ ਪੀਤੀ ਨਹੀਂ ਹੁੰਦੀ। ਬਾਰ ਵਿੱਚ ਜਮਦੂਤ ਵਾਂਗ ਖੜ੍ਹਾ ਬਾਣੀਆ ਕਿੰਨਾ ਭੈੜਾ ਲੱਗਦਾ ਏ। ਬਾਣੀਆਂ ਦੀ ਗੱਲ ਛੱਡ, ਇਹ ਤਾਂ ਘਰ ਦੇ ਬੰਦੇ ਐ, ਆਪੇ ਨਿਬੜ ਜਾਣਗੇ। ਕੁੜੀ ਦੇ ਵਿਆਹ ਦੀ ਸੋਚ। ਦਿਆਲੋ ਕੋਲ ਮੁੜ ਮੁੜ ਕੇ ਇੱਕੋ ਗੱਲ ਸੀ। ਭੈਣ, ਸਾਕ ਸਕੀਰੀ ਵਾਲਾ ਕੋਈ ਇੰਨਾ ਤਕੜਾ ਨਹੀਂ ਬਈ ਸਾਲ 6 ਮਹੀਨਿਆਂ ਵਾਸਤੇ ਹੱਥ ਉਧਾਰ ਦੇ ਦੇ ਪੈਸੇ। ਸੰਤਾ ਖਿਝ ਕੇ ਬੋਲਿਆ, ਆਪਣਾ ਬੇੜਾ ਤਾਂ ਕੀਮਤੀ ਲਾਲ ਹੀ ਬੰਨੇ ਲਾਊਗਾ, ਉਹਦੇ ਕੋਲ ਜਾ ਤੜਕੇ। ਦਿਨ ਉੱਤੇ ਚੜ੍ਹੇ ਆਉਂਦੇ ਐ। ਦਿਆਲੋ ਨੇ ਫਿਕਰ ਕੀਤਾ, ਕੀਮਤੀ ਜ਼ਮੀਨ ਮੰਗੂਗਾ, ਉਹ ਕਿਹੜਾ ਐਵੇਂ ਦੇ ਦੂ? ਪਹਿਲਾਂ ਹੀ ਕਰੀ ਬੈਠੇ 2.5 ਲੱਖ, ਪਤਾ ਨਹੀਂ ਕਿੰਨਾ। ਜ਼ਮੀਨ ਮੰਗਦਾ, ਜ਼ਮੀਨ ਦਿਓ ਫਿਰ, ਆਪ ਕਿੱਥੋਂ ਖਾਵਾਂਗੇ? ਆਪ ਲੋਕਾਂ ਦੀ ਵਾਹ ਲਾਂਗੇ। ਪਹਿਲਾਂ ਵੀ ਤਾਂ ਮੁਕੰਦ ਛਿੰਬੇ ਦੀ ਵਾਹੁੰਦੇ ਆਂ, ਜੋਰੇ ਦੀ ਵਾਹੁੰਦੇ ਆਂ, ਫਿਰ ਹੋਰ ਲੈ ਲਿਓ 5-7 ਕਿੱਲੇ ਕਿਸੇ ਦੀ। ਦਿਆਲੋ ਨੇ ਸੁਝਾਅ ਦਿੱਤਾ, ਮੁਕੰਦ ਦੀ ਜ਼ਮੀਨ ਤਾਂ ਛੱਡ ਦਿੰਨੇ ਆਂ ਐਤਕੀਂ। ਪਤਾ ਨਹੀਂ ਉਹਦੇ ਕਰਮਾਂ 'ਚ ਹੀ ਕੋਈ ਫਰਕ ਹੈ। ਜਿੱਦਣ ਦਾ ਉਹਦਾ ਵਾਹਣ ਆਪਣੇ ਕੋਲ ਹੈ, ਕੱਖ ਫਸਲ ਨਹੀਂ ਆਈ ਕਦੇ। ਵਿਚਲੀ ਗੱਲ ਸ਼ਾਇਦ ਸੰਤੇ ਦੇ ਮਨ ਵਿੱਚ ਹੋਰ ਸੀ ਕੋਈ। ਬਾਜੇ ਬਾਜੇ ਦਾ ਨਮਿਸਤਾ ਮਾੜਾ ਹੁੰਦਾ। ਜ਼ਮੀਨਾਂ ਹੋਰ ਬਥੇਰੀਆਂ, ਛਿੰਬਿਆਂ ਵਾਲੀ ਛੱਡ ਦਿਓ।
ਜਿਵੇਂ ਉਹਨਾਂ ਦੇ ਦਿਲ ਦੀ ਤਾਰ ਜੁੜ ਗਈ ਹੋਵੇ। ਰਾਤ ਅੱਧੀ ਤੋਂ ਬਹੁਤ ਬੀਤ ਚੁੱਕੀ ਸੀ। ਸੰਤਾ ਕਹਿਣ ਲੱਗਿਆ, ਚੱਲ ਸੌਂ ਜਾ ਹੁਣ, ਤੜਕੇ ਉੱਠ ਕੇ ਸੋਚਾਂਗੇ ਕੁਝ। ਫਿਰ ਉਹ ਚੁੱਪ ਹੋ ਗਿਆ ਤੇ ਕੁਝ ਚਿਰ ਬਾਅਦ ਘੁਰਾੜੇ ਮਾਰਨ ਲੱਗਿਆ। ਦਿਆਲੋ ਨੂੰ ਹਾਲੇ ਵੀ ਨੀਂਦ ਨਹੀਂ ਸੀ। ਦੋਵੇਂ ਮੁੰਡਿਆਂ ਨੇ ਸੰਤੇ ਦੇ ਕੰਮਾਂ ਵਿੱਚ ਕਦੇ ਦਖਲ ਨਹੀਂ ਦਿੱਤਾ ਸੀ। ਉਹ ਪੰਜ ਕਰੇ 50 ਕਰੇ, ਮੁੰਡੇ ਤਾਂ ਬਸ ਖੇਤਾਂ ਦੇ ਕੰਮ ਵੱਲ ਧਿਆਨ ਰੱਖਦੇ ਸਨ। ਦੋਵਾਂ ਨੂੰ ਕੋਈ ਐਬ ਵੈਲ ਨਹੀਂ ਸੀ। ਦੋਵੇਂ ਆਪਸ ਵਿੱਚ ਵੀ ਲੜੇ ਝਗੜੇ ਨਹੀਂ ਸਨ। ਬਹੂਆਂ ਵੀ ਸੁਰ ਰੱਖਦੀਆਂ। ਸੰਤੇ ਨੂੰ ਸਾਰੀ ਕਬੀਲਦਾਰੀ ਦਾ ਫਿਕਰ ਸੀ। ਸੰਤੇ ਦੇ ਸਿਰ ਉੱਤੇ ਹੀ ਸਾਰੀ ਕਬੀਲਦਾਰੀ ਦਾ ਬੋਝ ਸੀ। ਦੋਵਾਂ ਮੁੰਡਿਆਂ ਨੂੰ ਕਿੰਨੇ ਮਹੀਨੇ ਪਤਾ ਹੀ ਨਹੀਂ ਲੱਗਿਆ ਕਿ ਇੱਕ ਕਿੱਲਾ ਕੀਮਤੀ ਲਾਲ ਕੋਲ ਗਹਿਣੇ ਰੱਖ ਦਿੱਤਾ ਗਿਆ ਹੈ। ਉਹਨਾਂ ਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਖੇਤ ਵਿੱਚੋਂ ਹੀ ਇੱਕ ਕਿੱਲੇ ਦੀ ਕਣਕ ਕੀਮਤੀ ਲਾਲ ਲਈ ਅੱਡ ਰੱਖੀ ਗਈ। ਕਰਨੈਲ ਨੇ ਮਾਮੂਲੀ ਜਿਹੀ ਗੱਲ ਕੀਤੀ ਸੀ ਆਪਣੀ ਬਹੂ ਕੋਲ ਤੇ ਫੇਰ ਬਹੂ ਨੇ ਦਿਆਲੋ ਨੂੰ ਆਖਿਆ ਸੀ, ਅਖੇ ਜ਼ਮੀਨ ਕਾਹਨੂੰ ਦੇਣੀ ਸੀ ਬਾਣੀਏ ਨੂੰ। ਮਿੰਨੀ ਬੱਸ ਆਉਣ ਤੋਂ ਪਹਿਲਾਂ ਇੱਕ ਟੈਂਪੂ ਬੋਹੜ ਵਾਲੇ ਖੂਹ ਕੋਲ ਖੜ੍ਹਦਾ ਹੁੰਦਾ। ਮੰਡੀ ਨੂੰ ਜਾਣ ਲਈ ਇਹ ਪਹਿਲਾ ਟੈਂਪੂ ਸੀ। ਟੈਂਪੂ ਤੁਰਨ ਦਾ ਕੋਈ ਸਮਾਂ ਨਹੀਂ ਸੀ। ਜਦੋਂ ਸਵਾਰੀਆਂ ਨਾਲ ਭਰ ਜਾਂਦਾ, ਬੱਸ ਤੁਰ ਪੈਂਦਾ। ਚਾਹੇ ਲੋਕਾਂ ਕੋਲ ਬਾਈਸਾਈਕਲ, ਸਕੂਟਰ ਤੇ ਸਕੂਟਰੀਆਂ ਆਮ ਸਨ, ਪਰ ਟੈਂਪੂ ਉੱਤੇ ਜਾਣ ਵਾਲੀਆਂ ਸਵਾਰੀਆਂ ਵੀ ਬਹੁਤ ਹੁੰਦੀਆਂ। ਟੈਂਪੂ ਆਮ ਕਰਕੇ ਬੁੜ੍ਹੀਆਂ ਦੀ ਸਵਾਰੀ ਸੀ। ਸੰਤਾ ਦੇਖ ਰਿਹਾ ਸੀ ਕਿ ਜੇ ਟੈਂਪੂ ਅੱਧਾ ਕੁ ਭਰ ਜਾਵੇ ਤਦ ਹੀ ਉਹ ਅੰਦਰ ਬੈਠੇਗਾ। ਇੰਨੇ ਨੂੰ ਇੱਕ ਟਰਾਲੀ ਟੈਂਪੂ ਕੋਲ ਦੀ ਲੰਘੀ। ਹੱਥ ਖੜ੍ਹਾ ਕਰਕੇ ਉਹਨੇ ਟਰੈਕਟਰ ਰੋਕ ਲਿਆ। ਇਹ ਉਹਨਾਂ ਦੇ ਅਗਵਾੜ ਦੀ ਹੀ ਟਰਾਲੀ ਸੀ ਤੇ ਮੰਡੀ ਨੂੰ ਜਾ ਰਹੀ ਸੀ। ਆ ਬਈ ਸੰਤਾ ਸਿਆਂ, ਕਿਵੇਂ ਦਰਸ਼ਨ ਦਿੱਤੇ ਤੜਕੇ ਹੀ ਤੜਕੇ? ਕੀਮਤੀ ਲਾਲ ਗੱਦੇ ਉੱਤੇ ਵੱਡੇ ਸਰ੍ਹਾਣੇ ਦੀ ਢੋਅ ਲਾਈ ਬੈਠਾ ਹੁੱਕਾ ਪੀ ਰਿਹਾ ਸੀ। ਸਿਰ ਦੇ ਅੱਧੇ ਕੁ ਚਿੱਟੇ ਵਾਲ ਪਿਛਾਂਹ ਨੂੰ ਵਾਹੇ ਹੋਏ ਦੱਸਦੇ ਸਨ ਕਿ ਉਹ ਸਵੇਰੇ-ਸਵੇਰੇ ਨਹਾ ਵੀ ਲਿਆ ਹੈ। ਛੱਤ ਦਾ ਪੱਖਾ ਬਹੁਤ ਹੌਲੀ-ਹੌਲੀ ਚੱਲ ਰਿਹਾ ਸੀ। ਸੰਤਾ ਪੱਖੇ ਵੱਲ ਝਾਕਿਆ ਤਾਂ ਕੀਮਤੀ ਲਾਲ ਨੇ ਜਵਾਬ ਦਿੱਤਾ, ਇਹ ਤਾਂ ਮੱਖੀਆਂ ਉਡਾਉਣ ਖਾਤਰ ਹੈ, ਹਾਲੇ ਗਰਮੀ ਕਿੱਥੇ। ਕੀ ਕਰੀਏ ਕੀਮਤੀ ਲਾਲ, ਦਿਨ ਉੱਤੇ ਆ ਚੜ੍ਹੇ। ਸੰਤੇ ਨੇ ਉਹਦੇ ਕੋਲ ਜਿਹੇ ਹੋ ਕੇ ਬੈਠਦਿਆਂ ਗੱਲ ਛੇੜੀ, ਕਾਹਦੇ ਦਿਨ? ਵਿਆਹ ਏ ਕੁੜੀ ਦਾ। ਯਾਦ ਨਹੀਂ? ਉਦਣ ਤੈਨੂੰ ਦੱਸਿਆ ਤਾਂ ਸੀ। ਅੱਛਾ ਅੱਛਾ, ਕਿੱਥੋਂ ਢੁਕਣੀ ਏ ਜੰਨ? ਜੰਗੀਆਣਾ। ਆ ਭਦੌੜ ਦੇ ਨਾਲ ਐ। ਫੇਰ ਬਣਾ ਕੋਈ ਬੰਨ ਸੁੱਭ। ਹਾਲੇ ਤਾਈਂ ਹੋਇਆ ਨਹੀਂ ਕੋਈ ਇੰਤਜ਼ਾਮ? ਤੇਰੇ ਬਗੈਰ ਸਾਡਾ ਕੌਣ ਹੈ? ਹੋਰ ਕਿੱਥੋਂ ਕਰਨਾ ਸੀ ਇੰਤਜ਼ਾਮ ਮੈਂ? ਸੰਤਾ ਸਿਆਂ, ਕੀ ਕਰੀਏ ਹੁਣ? ਤੇਰੇ ਜਿੰਮੇ ਪਹਿਲਾਂ ਹੀ ਬਹੁਤ ਹੈ ਸਾਡਾ, ਐਨਾ ਤੂੰ ਕਿੱਥੋਂ ਮੋੜੇਂਗਾ? ਜਾਂ ਤਾਂ ਫੇਰ ਜ਼ਮੀਨ ਗਹਿਣੇ ਕਰ। 2 ਕਿੱਲੇ ਨਾਲ ਸਰ ਜਾਊ, 2.5 ਲੱਖ ਤੋਂ ਉੱਤੇ ਤਾਂ ਪਹਿਲਾਂ ਏ। ਵਿਆਹ ਨੂੰ ਕਿੰਨਾ ਮੰਗਦਾ?
ਹਾਲ ਤਾਈਂ ਨਾ ਕੋਈ ਟੂਮ ਬਣਾਈ ਐ ਕੁੜੀ ਨੂੰ, ਨਾ ਕੱਪੜਾ ਲੀੜਾ ਕੋਈ ਖਰੀਦਿਆ। ਫੇਰ ਸੌਦਾ ਪੱਤਾ, ਹੋਰ ਛੋਟੇ-ਛੋਟੇ ਖਰਚ ਹੁੰਦੇ ਆ। ਲੱਖ ਤਾਂ ਚਾਹੀਦਾ ਹੀ ਹੈ। ਸੰਤੇ ਨੇ ਮੋਟਾ-ਮੋਟਾ ਹਿਸਾਬ ਲਾ ਕੇ ਦੱਸਿਆ। ਫੇਰ ਕਿੰਨਾ ਹੋ ਗਿਆ ਦੇਖ ਲੈ। ਪਹਿਲੇ ਇੱਕ ਕਿੱਲੇ ਤੇ ਤਾਂ 20,000 ਹੀ ਹੈ। ਜੇ 1 ਲੱਖ ਹੋਰ ਲੈਣਾ ਤਾਂ ਰਲਾ ਮਿਲਾ ਕੇ ਸਾਰੇ ਰੁਪਈਆਂ ਤੇ 5 ਕਿੱਲੇ ਹੋਰ ਦੇ। ਗਹਿਣੇ ਦੀ ਸਾਰੀ 6 ਕਿੱਲੇ ਜ਼ਮੀਨ ਹੋ ਜਾਊ। 6 ਕਿੱਲੇ ਤਾਂ ਮੇਰੇ ਕੋਲ ਸਾਰੀ ਜ਼ਮੀਨ ਹੈ। ਕਿਉਂ, 12 ਕਿੱਲੇ ਨਹੀਂ? ਵਾਹੁੰਦਾ ਬੀਜਦਾ ਤਾਂ ਮੈਂ 12 ਕਿੱਲੇ ਹੀ ਆ, ਪਰ ਅੱਧ ਦਾ ਮਾਲਕ ਜੋਰਾ ਸੂੰ ਹੈ, ਮੇਰਾ ਛੋਟਾ ਭਾਈ। ਹਲਾ, ਮੈਂ ਤਾਂ ਸਾਰੀ ਤੇਰੀ ਸਮਝੀ ਬੈਠਾ ਸੀ। ਸਾਰੀ 6 ਕਿੱਲੇ ਦੇ ਕੇ ਤਾਂ ਮੈਂ ਜਮਾਂ ਹੀ ਮਾਰਿਆ ਜਾਊਂ। ਫਿਰ ਹੋਰ ਕਰਦੇ ਆਂ, ਮੇਰੇ ਦਿਮਾਗ 'ਚ ਇੱਕ ਗੱਲ ਹੁਣੇ ਆਈ ਹੈ, ਉਹ ਵੀ ਦੱਸ ਲੈ। ਇਹਦੇ 'ਚ ਨਾਲੇ ਤੇਰਾ ਭਲਾ ਏ, ਨਾਲੇ ਮੇਰਾ ਭਲਾ ਏ। ਸੰਤਾ ਚੁਕੰਨਾ ਹੋ ਕੇ ਬੈਠ ਗਿਆ। ਟਰੈਕਟਰ ਲੈ ਦਿੰਨੇ ਆ ਤੈਨੂੰ। ਟਰੈਕਟਰ ਕੀ ਕਰਨਾ ਮੈਂ? ਗੱਲ ਤਾਂ ਕੁੜੀ ਦੇ ਵਿਆਹ ਦੀ ਹੈ। ਓਏ ਭਾਈ, ਟਰੈਕਟਰ ਨਾਲ ਹੀ ਕੁੜੀ ਦਾ ਵਿਆਹ ਹੋਊਗਾ। ਉਹ ਕਿਵੇਂ ਬਈ? ਤੈਨੂੰ ਬੈਂਕ ਤੋਂ ਕਰਜ਼ਾ ਦਵਾ ਦਿੰਨੇ ਆ, ਟਰੈਕਟਰ ਦਾ ਟਰੈਕਟਰ ਤੈਨੂੰ ਮਿਲ ਜੂ। ਬੈਂਕ ਕਰਜ਼ੇ ਦਾ ਚੈੱਕ ਕੰਪਨੀ ਨੂੰ ਕੱਟ ਦਿੰਦੀ ਹੈ। 20-30 ਹਜ਼ਾਰ ਦਾ ਘਾਟਾ ਪਾ ਕੇ ਟਰੈਕਟਰ ਦੂਜੇ ਦਿਨ ਵੇਚ ਦਿਆਂਗੇ। ਮੰਡੀ ਲੱਗਦੀ ਹੈ ਟਰੈਕਟਰਾਂ ਦੀ ਬਰਨਾਲੇ ਹਰ ਐਤਵਾਰ। ਨਗਦ ਪੈਸੇ ਜਿਹੜੇ ਤੇਰੇ ਪੱਲੇ ਪੈਣਗੇ, ਉਹਨਾਂ ਚੋਂ ਅੱਧੇ ਮੈਨੂੰ ਮੋੜ ਦੇਈਂ, ਅੱਧਿਆਂ ਦਾ ਵਿਆਹ ਕਰ ਲਈਂ ਕੁੜੀ ਦਾ। ਸੰਤਾ ਜਿਉਂ-ਜਿਉਂ ਕੀਮਤੀ ਲਾਲ ਦੀ ਗੱਲ ਸੁਣਦਾ ਜਾਂਦਾ ਸੀ, ਤਿਉਂ-ਤਿਉਂ ਉਹਦੀਆਂ ਅੱਖਾਂ ਹੋਰ ਚੌੜੀਆਂ ਹੁੰਦੀਆਂ ਰਹੀਆਂ ਸਨ। ਸਾਰੀ ਗੱਲ ਸੁਣ ਕੇ ਫੇਰ ਉਹਨੇ ਸੋਚਿਆ, ਜ਼ਮੀਨ ਤਾਂ ਮੇਰੀ 5 ਕਿੱਲੇ ਹੈ, ਇੱਕ ਕਿੱਲਾ ਤੇਰੇ ਕੋਲ ਹੈ ਗਹਿਣੇ ਸਮਝ। ਐਨੇ ਕੁ ਕਿੱਲਿਆਂ ਤੇ ਮਿਲ ਜੂ ਟਰੈਕਟਰ ਦਾ ਕਰਜ਼ਾ? ਉਹ ਭਾਈ, ਕਰਜ਼ਾ ਤਾਂ 4-4 ਕਿੱਲਿਆਂ ਤੇ ਮਿਲੀ ਜਾਂਦਾ, ਤੇਰੇ ਕੋਲ ਤਾਂ 5 ਨੇ। ਨਾਲੇ ਸੁਣਿਆ 10 ਕਿੱਲੇ ਦੇ ਮਾਲਕ ਨੂੰ ਮਿਲਦਾ ਕਰਜ਼ਾ। ਹੁਣ ਤਾਂ ਬੈਂਕਾਂ ਨੇ ਜਮਾਂ ਫਾਟਕ ਖੋਲ੍ਹਤੇ। ਇਹ ਕਿਉਂ ਬਾਈ? ਇਹ ਤਾਂ ਸਰਕਾਰ ਨੇ ਇਹ ਦਿਖਾਉਣਾ ਹੈ ਬਈ ਅਸੀਂ ਦੇਖੋ ਜੱਟਾਂ ਨੂੰ ਕਿੰਨਾ ਕਰਜ਼ਾ ਦੇ ਰਹੇ ਹਾਂ। ਅੰਦਰਲੀ ਗੱਲ ਇਹ ਵੀ ਹੈ ਕਿ ਬੈਂਕ ਵਾਲੇ ਆਪ ਕਾਲੇ ਨੇ। ਆਪ ਕਾਲੇ ਕਿਵੇਂ? ਜੱਟ ਨੂੰ ਟਰੈਕਟਰ ਦੇ ਕੇ ਜਿਹੜਾ ਦਸੌਂਦ ਲੈਂਦੇ ਨੇ, ਇੱਕ ਟਰੈਕਟਰ ਦਾ 25-30 ਹਜ਼ਾਰ ਬਣ ਜਾਂਦਾ ਉਹਨਾਂ ਨੂੰ। ਤਹਿਸੀਲਦਾਰ ਅੱਡ ਲੈਂਦਾ, ਪਟਵਾਰੀ ਦੇ ਅੱਡ ਪੈਸੇ ਨੇ, ਥਾਂ ਥਾਂ ਤੇ ਗਿਰਜਾਂ ਨੇ। ਸੰਤਾ ਸਿਆਂ, ਓਏ ਚੱਲ ਖਾ ਲੈਣ, ਆਪਣਾ ਧੰਦਾ ਸਰਦੂ ਭਾਈ। ਹਾਂ, ਇਹ ਸਕੀਮ ਠੀਕ ਹੈ, ਇਉਂ ਕਰ ਲੈਂਦੇ ਆ ਫਿਰ। ਸੰਤਾ ਆਨੰਦ ਪ੍ਰਸੰਨ ਸੀ। ਫੇਰ ਕਹਿਣ ਲੱਗਿਆ, ਮੈਨੂੰ ਤਾਂ ਕੋਈ ਜਾਣਦਾ ਨਹੀਂ, ਨਾ ਮੈਥੋਂ ਫਿਰਤ ਹੋਵੇ। ਕੀਮਤੀ ਲਾਲ, ਤੈਨੂੰ।
ਕਰਨਾ ਪਊ ਸਭ ਕੁਝ। ਮਖਿਆ ਮੈਂ ਆਪੇ ਕਰ ਲੂੰ ਸਭ। ਤੂੰ ਆਪਣੇ ਪਿੰਡ ਦੇ ਪਟਵਾਰੀ ਤੋਂ ਜਮ੍ਹਾਂਬੰਦੀ ਲਿਆ ਦੇ ਬਸ ਆਪਣੀ ਜ਼ਮੀਨ ਦੀ। ਪਟਵਾਰੀ ਪਤੰਦਰ ਭੁੱਚੋ ਮੰਡੀ ਦਾ ਏ, ਕਦੇ-ਕਦੇ ਪਿੰਡ ਆਉਂਦਾ। ਤੂੰ ਪਤਾ ਕਰੀਂ, ਉਹਦਾ ਦਿਨ ਬੰਨ੍ਹਿਆ ਹੋਇਆ ਪਿੰਡ ਆਉਣ ਦਾ। ਹਫ਼ਤੇ 'ਚ ਇੱਕ ਜਾਂ ਦੋ ਦਿਨ ਆਉਂਦਾ ਪਟਵਾਰੀ। ਇਹ ਸਭ ਪਟਵਾਰੀ ਐਂ ਹੀ ਕਰਦੇ ਐ, ਨਿੱਤ ਪਿੰਡ ਰਹਿ ਕੇ ਕੀ ਕਰਨਾ ਉਹਨਾਂ ਨੇ। ਕੀਮਤੀ ਲਾਲ, ਤੈਨੂੰ ਕਿਵੇਂ ਪਤਾ? ਓਏ ਭਾਈ, ਅਸੀਂ ਸਭ ਜਾਣਦੇ ਆਂ, ਨਿੱਤ ਇਹੀ ਕੰਮ ਕਰਦੇ ਆਂ। ਤੂੰ ਬਸ ਜਮ੍ਹਾਂਬੰਦੀ ਲਿਆ। ਉਹ ਦੁਪਹਿਰ ਨੂੰ ਹੀ ਪਿੰਡ ਮੁੜ ਆਇਆ। ਆ ਕੇ ਦਿਆਲੋ ਨੂੰ ਸਾਰੀ ਗੱਲ ਦੱਸੀ। ਦਿਆਲੋ ਖੁਸ਼ ਹੋਈ ਕਿ ਹੁਣ ਕੁੜੀ ਦਾ ਵਿਆਹ ਪੈਸਿਆਂ ਕੰਨੀਓਂ ਨਹੀਂ ਅਟਕੇਗਾ। ਸੰਤੇ ਨੇ ਦੱਸਿਆ ਕਿ ਟਰੈਕਟਰ ਦੀ ਕਿਸ਼ਤ ਪਹਿਲੇ 6 ਮਹੀਨੇ ਤਾਂ ਆਉਂਦੀ ਨਹੀਂ, ਫੇਰ 6-6 ਮਹੀਨਿਆਂ ਪਿੱਛੋਂ ਕਿਸ਼ਤ ਆਇਆ ਕਰੇਗੀ। ਉਹ ਕਮਾਈ ਕਰਕੇ ਆਸਾਨੀ ਨਾਲ ਹੀ ਇਹ ਕਿਸ਼ਤਾਂ ਮੋੜਦੇ ਰਹਿਣਗੇ। ਟਰੈਕਟਰ ਦੇ ਕਰਜ਼ੇ ਵਿੱਚੋਂ ਕੀਮਤੀ ਲਾਲ ਵੀ ਸਰਚ ਜਾਵੇਗਾ। ਉਹਦੇ ਕਰਜ਼ੇ ਦੇ ਅੱਧੇ ਪੈਸੇ ਰਹਿ ਜਾਣਗੇ। ਦਿਆਲੋ ਤੇ ਸੰਤਾ ਉਸ ਰਾਤ ਵੀ ਕਾਫੀ ਚਿਰ ਤੱਕ ਨਹੀਂ ਸੁੱਤੇ। ਉਹਨਾਂ ਨੂੰ ਟਰੈਕਟਰ ਦਾ ਕਰਜ਼ਾ ਮਿਲ ਜਾਣ ਦੀ ਬੇਹੱਦ ਖੁਸ਼ੀ ਸੀ। ਹੱਸਦੇ ਤੇ ਤਾੜੀਆਂ ਮਾਰਦੇ, ਬਾਣੀਏ ਦੀ ਅਕਲ ਉੱਤੇ ਅਸ਼ਕੇ ਜਾਂਦੇ। ਤੀਜੇ ਚੌਥੇ ਦਿਨ ਹੀ ਸੰਤਾ ਜਮ੍ਹਾਂਬੰਦੀ ਲੈ ਆਇਆ। ਕੀਮਤੀ ਲਾਲ ਨੇ ਬੈਂਕ ਮੈਨੇਜਰ ਨਾਲ ਪਹਿਲਾਂ ਗੰਢ ਤੁੱਪ ਕਰ ਰੱਖੀ ਸੀ। ਬੈਂਕ ਵਾਲਿਆਂ ਨੇ ਸੰਤੇ ਤੋਂ ਟਰੈਕਟਰ ਦੇ ਕਰਜ਼ੇ ਲਈ ਫਾਰਮ ਭਰਵਾ ਲਏ। ਉਹਦੀ ਜ਼ਮੀਨ ਬੈਂਕ ਦੇ ਨਾਂ ਪਲੈਜ ਹੋ ਗਈ। ਪਿੰਡ ਦੇ ਦੋ ਬੰਦਿਆਂ ਨੇ ਗਵਾਹੀ ਦਿੱਤੀ, ਜਿਹੜੇ ਖੁਦ ਕਿਸੇ ਵੀ ਕਰਜ਼ੇ ਦੇ ਡਿਫਾਲਟਰ ਨਹੀਂ ਸਨ। ਹਫ਼ਤੇ ਦੇ ਅੰਦਰ ਅੰਦਰ ਸੰਤੇ ਦਾ ਕਰਜ਼ਾ ਮਨਜ਼ੂਰ ਹੋ ਗਿਆ। ਬੈਂਕ ਨੇ ਟਰੈਕਟਰ ਡੀਲਰ ਦੇ ਨਾਂ 2,40,000 ਦਾ ਚੈੱਕ ਕੱਟ ਦਿੱਤਾ। ਚੈੱਕ ਮਿਲਦੇ ਹੀ ਡੀਲਰ ਨੇ ਟਰੈਕਟਰ ਦੀਆਂ ਚਾਬੀਆਂ ਸੰਤਾ ਸਿੰਘ ਨੂੰ ਫੜਾ ਦਿੱਤੀਆਂ। ਛੋਟਾ ਮੁੰਡਾ ਜਰਨੈਲ ਟਰੈਕਟਰ ਚਲਾਉਣ ਜਾਣਦਾ ਸੀ। ਉਸੇ ਦਿਨ ਐਤਵਾਰ ਹੋਣ ਕਰਕੇ ਬਰਨਾਲੇ ਟਰੈਕਟਰ ਮੰਡੀ ਸੀ। ਕੀਮਤੀ ਲਾਲ ਦਾ ਮੁੰਡਾ ਬਰਨਾਲੇ ਮੰਡੀ ਉੱਤੇ ਉਹਨਾਂ ਦੇ ਨਾਲ ਗਿਆ। ਕੁਦਰਤ ਦੀ ਅਜਿਹੀ ਬਿਧ ਮਿਲੀ ਕਿ ਮੰਡੀ ਵਿੱਚ ਟਰੈਕਟਰ ਲਿਆ ਕੇ ਖੜ੍ਹਾਉਣ ਤੋਂ ਇੱਕ ਘੰਟਾ ਪਿੱਛੋਂ ਉਹ 2,10,000 ਦਾ ਵਿਕ ਗਿਆ। ਬੈਂਕ ਵਾਲਿਆਂ ਦਾ ਦਸਵਾਂ ਦਸੌਂਦ ਜ਼ਮੀਨ ਪਲੈਜ ਕਰਾਉਣ ਵੇਲੇ ਤਹਿਸੀਲਦਾਰ ਨੂੰ ਦਿੱਤਾ ਜੋ ਅਤੇ ਪਟਵਾਰੀ ਦੀ ਚੁੰਗ ਸਾਰੇ ਕਾਸੇ ਉੱਤੇ ਕੀਮਤੀ ਲਾਲ ਦਾ 40,000 ਖਰਚ ਆਇਆ। 40,000 ਤਾਂ ਉਹ ਰੱਖ ਲਿਆ ਕੀਮਤੀ ਲਾਲ ਦੇ ਮੁੰਡੇ ਨੇ, ਬਾਕੀ ਦੇ 1,70,000 ਵਿੱਚੋਂ 70,000 ਪੱਲੇ ਪਿਆ ਸੰਤਾ ਸਿੰਘ ਦੇ। 1 ਲੱਖ ਹੋਰ ਇਹ ਕੀਮਤੀ ਲਾਲ ਦਾ ਮੁੰਡਾ ਲੈ ਗਿਆ। ਘਰ ਲੈ ਕੇ ਆਏ 70,000 ਰੁਪਏ ਉੱਤੇ ਟੱਬਰ ਬਹੁਤ ਖੁਸ਼ ਸੀ। ਕੁੜੀ ਦੇ ਵਿਆਹ ਲਈ 70,000 ਤਾਂ ਵਾਧੂ ਸੀ। ਘਰ ਦੀ ਅਲਮਾਰੀ ਵਿੱਚ 70,000 ਰੁਪਏ ਦੀ ਕਿੰਨੀ ਮਹਿਕ ਸੀ। ਸੰਤਾ ਦਿਆਲੋ ਨੂੰ ਬਾਰ-ਬਾਰ ਇਹ ਵੀ ਆਖੀ ਜਾ ਰਿਹਾ ਸੀ, ਚਲੋ ਵਧੀਆ ਹੋਇਆ, ਬਾਣੀਏ ਦੇ 1 ਲੱਖ ਦਾ ਜੋੜ ਵੀ ਵੱਢਿਆ ਗਿਆ। ਕਿਸ਼ਤਾਂ ਆਉਣਗੀਆਂ, ਹੌਲੀ-ਹੌਲੀ ਮੋੜੀ ਜਾਵਾਂਗੇ।
ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।